ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਮੈਂ ਹਾਂ ਤੁਹਾਡਾ ਆਪਣਾ ਕੁਸ਼ਵ ਤੇ ਤੁਸੀਂ ਦੇਖ ਰਹੇ ਹੋ Kushav Uggi Vlogs। ਤੇ ਅੱਜ ਦੀ ਯਾਤਰਾ ਸਾਡੀ ਜਾ ਰਹੇ ਹਾਂ ਜੀ ਗਗਨ ਜੀ ਕਾ ਟੀਲਾ, ਜਿਹੜਾ ਕਿ hoshiarpur ਡਿਸਟ੍ਰਿਕਟ ਦੇ ਵਿੱਚ ਪੈਂਦਾ ਜੀ ਤੇ ਦਸੂਹੇ ਤੋਂ ਤਕਰੀਬਨ ਵੀਹ ਕਿਲੋਮੀਟਰ ਦੂਰ ਆ। ਤੇ ਭਗਵਾਨ ਸ਼ਿਵ ਸ਼ੰਕਰ ਜੀ ਦਾ ਇਹ ਸਥਾਨ ਆ। Pandavas ਨੇ ਇੱਥੇ ਆਪਣੇ ਅਗਿਆਤਵਾਸ ਦੇ ਦੌਰਾਨ ਇੱਥੇ ਪੂਜਾ ਕੀਤੀ ਤੇ ਮੰਦਰ ਨੂੰ ਬਣਾਇਆ ਉਹਨਾਂ ਵੱਲੋਂ, ਤੇ ma daropiti ਵੀ ਇੱਥੇ ਕਾਫੀ ਆਉਂਦੇ ਰਹੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ hoshiarpur ਦੇ ਵਿੱਚ ਪੰਜਾਬ ਦਾ ਸਭ ਤੋਂ ਉਚਾਈ ਤੇ ਸਥਿਤ ਸ਼ਿਵ ਮੰਦਰ। ਦੇਖੋ ਦੋਸਤੋ, ਇਹ ਤੁਹਾਨੂੰ ਲੱਗਣਾ ਕਿ ਸ਼ਾਇਦ ਹਿਮਾਚਲ 'ਚ ਆ ਗਏ, ਪਰ ਇਹ ਹਿਮਾਚਲ 'ਚ ਨਹੀਂ, ਆਪਾਂ ਆਪਾਂ ਪੰਜਾਬ ਦੇ ਏਰੀਏ ਦੇ ਵਿੱਚ ਹੀ ਆ। ਤੇ ਪੰਜਾਬ ਦੇ ਬਹੁਤ ਹੀ ਸੋਹਣੇ ਘਣੇ ਜੰਗਲ ਆ, ਬੜੇ ਨਜ਼ਾਰੇਦਾਰ ਆ, ਮੌਸਮ ਵੀ ਕਾਫੀ ਸ਼ਾਨਦਾਰ ਹੋ ਚੁੱਕਾ। ਤੇ ਆ ਦੋਸਤੋ, ਆਪਾਂ ਪਹੁੰਚ ਗਏ ਆ ਗਗਨ ਜੀ ਦਾ ਟੀਲਾ। ਇੱਥੋਂ ਤਕਰੀਬਨ ਸੱਤ ਸੌ ਛਿਆਹਠ ਪੌੜੀਆਂ ਵਾ, ਆਪਾਂ ਚੜ੍ਹ ਕੇ ਜਾ ਸਕਦੇ ਹਾਂ। ਤੇ ਜੇਕਰ ਤੁਸੀਂ ਚੜ੍ਹ ਨਹੀਂ ਸਕਦੇ ਤਾਂ ਇੱਥੋਂ ਸ਼ਾਇਦ ਆਟੋ ਸਰਵਿਸ ਵੀ ਹੈਗੀ ਆ, ਮਤਲਬ ਮੋਟਰ ਬਾਈਕ ਵਗੈਰਾ ਵੀ, ਮਤਲਬ ਕਿ ਉਹਦੇ ਥਰੂ ਵੀ ਆਪਾਂ। ਹਾਂਜੀ ਹਾਂਜੀ, ਬਾਹਰ ਲੰਗਰ ਲੰਗਰ ਵੀ ਲੱਗਾ ਹੋਇਆ, ਲੰਗਰ ਨਹੀਂ ਗਾ, ਜਲੇਬੀਆਂ ਵਗੈਰਾ, ਖਿਡੌਣੇ ਵਗੈਰਾ। ਲਓ ਜੀ, ਸਾਹਮਣੇ ਇਹ ਮੰਦਰ ਨੂੰ ਜਾਣ ਦਾ ਰਸਤਾ। ਹੁਣ ਆਪਾਂ ਗੱਡੀ ਪਾਰਕ ਕਰਾਂਗੇ। ਇੱਧਰ ਪਾਰਕਿੰਗ ਆ, ਕਾਫੀ ਖੁੱਲੀ ਜਗ੍ਹਾ ਵਾ। ਤੇ ਸਾਉਣ ਦੇ ਮਹੀਨੇ ਇੱਥੇ ਮੇਲਾ, ਸਾਉਣ ਦੇ ਮਹੀਨੇ ਮੇਲਾ ਹੁੰਦਾ,
ਹਾਂਜੀ।
ਸਾਉਣ ਦੇ ਮਹੀਨੇ ਮਹੀਨੇ ਬਾਬਾ ਜੀ ਦਾ ਮੇਲਾ ਹੁੰਦਾ, ਭੋਲੇ ਸ਼ੰਕਰ ਜੀ ਦਾ। ਸਾਉਣ ਮਹੀਨਾ ਉਹਨਾਂ ਦਾ ਵਾ ਸਾਰਾ। ਤੇ ਇਹ ਹੈਗੀ ਪਾਰਕਿੰਗ, ਤੇ ਆਪਾਂ ਲਾਤੀ ਹੈ ਗੱਡੀ ਪਾਰਕਿੰਗ ਦੇ ਵਿੱਚ। ਤੇ ਇੱਥੋਂ ਆਪਾਂ ਹੁਣ ਸੱਤ ਸੌ ਛਿਆਹਠ ਪੌੜੀਆਂ ਚੜ੍ਹਨੀਆਂ ਜੀ। ਇਹ ਆ ਜੀ ਗੇਟ ਗਗਨ ਜੀ ਦੇ ਟਿੱਲੇ ਨੂੰ ਜਾਣ ਵਾਸਤੇ, ਤੇ ਬਹੁਤ ਖੂਬਸੂਰਤ ਗੇਟ ਆ। ਘੰਟੀ ਦੇਖੋ ਤੁਸੀਂ ਕਿੰਨੀ ਤਕੜੀ, ਵਾਹ ਜੀ ਵਾਹ। ਇਹ ਓ ਅੰਗਦ ਟੈਂ ਟੈਂ, ਓਏ ਹੋਏ ਅੰਗਦ, ਜ਼ੋਰ ਸੇ, ਵੈਰੀ ਗੁੱਡ। ਤੁਹਾਨੂੰ ਭਗਤ ਦੇਖੋ ਜੀ, ਬੜੇ ਟਾਈਮ ਦੀ ਇੱਛਾ ਸੀਗੀ ਕਿ ਬਾਬਾ ਜੀ ਦੇ ਦਰਸ਼ਨ ਕਰਨੇ ਆ ਭੋਲੇ ਭੰਡਾਰੀ ਜੀ ਦੇ। ਪਿਛਲੇ ਤਕਰੀਬਨ ਡੇਢ ਸਾਲ ਪਹਿਲਾਂ ਆਏ ਸੀਗੇ ਤੇ ਬਹੁਤ ਸੋਹਣੀ ਜਗ੍ਹਾ ਜੀ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਇੱਥੇ ਆ ਕੇ। ਤੇ ਇਸ ਕਰਕੇ ਦੁਬਾਰਾ ਮੌਕਾ ਮਿਲਿਆ ਵਾ ਜੀ ਉਹਨਾਂ ਦੀ ਆਗਿਆ ਦੇ ਨਾਲ ਕਿ ਇੱਥੇ ਆ ਕੇ ਉਹਨਾਂ ਦੇ ਕੋਲ ਨਮਸਤਕ ਹੋਈਏ। ਓਹ, ਬੜੀ ਪੌੜੀਆਂ ਬੜੀਆਂ, ਤਕਰੀਬਨ ਦੋ ਤਿੰਨ ਸੌ ਪੌੜੀ ਚੜ੍ਹਿਆ ਆ ਤੇ ਸਾਹ ਚੜ੍ਹ ਗਿਆ। ਕੋਈ ਗੱਲ ਨਹੀਂ, ਪੰਜ ਸੌ ਪੌੜੀ ਹੋਰ ਪਈ ਅਜੇ। ਆਓ ਆਇਓ ਵੀ।
ਹਾਂਜੀ ਦੋਸਤੋ, ਪਛਾਣਿਆ? ਜੇ ਨਹੀਂ ਪਛਾਣਿਆ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਇਹ ਹੈਗੇ ਗੁੰਮੀਆਂ।
ਗੁੱਲਿਆ ਨਹੀਂ,
ਗੁੰਮੀਆਂ ਸਾਰੇ ਟਿੱਬਿਆਂ ਦੇ, ਸਾਡੇ uggi ਦੇ ਟਿੱਬਿਆਂ ਦੇ ਨਾ ਇਹ ਗੁੰਮੀਆਂ ਬੜੀਆਂ ਲੱਗਦੀਆਂ ਹੁੰਦੀਆਂ, ਲਾਲ ਲਾਲ ਰੰਗ ਦੀਆਂ। ਜਦੋਂ ਪੱਕ ਜਾਂਦੀਆਂ ਨਾ ਤੇ ਅੰਦਰੋਂ ਮਤਲਬ ਕਿ ਡਾਰਕ, ਡਾਰਕ ਕਿਹੜਾ ਰੰਗ ਹੁੰਦਾ?
ਪੱਪਲ।
ਡਾਰਕ ਮਹਿਰੂਨ ਕਲਰ ਹੁੰਦਾ ਵਾ। ਤੇ ਇਹ ਕਹਿੰਦੇ ਕਿ ਬਹੁਤ ਜ਼ਿਆਦਾ ਮਤਲਬ ਕਿ ਜਿਹਨਾਂ ਦਾ ਖੂਨ ਖੂਨ ਨਹੀਂ ਬਣਦਾ ਨਾ, ਬਲੱਡ ਨਹੀਂ ਬਣਦਾ, ਉਹ ਇਹ ਇਹ ਖਾਣ ਦੇ ਨਾਲ ਬਣ ਜਾਂਦਾ। ਇਹ ਦੇਸੀ ਆ, ਇਹ ਦੇਸੀ ਚੀਜ਼ਾਂ ਤੁਹਾਨੂੰ ਘੱਟ ਹੀ ਮਿਲਣੀਆਂ, ਇੱਦਾਂ ਦੇ ਜੰਗਲਾਂ ਦੇ ਵਿੱਚ ਹੀ ਮਿਲਣੀਆਂ ਵਾ। ਪੰਜਾਬ 'ਚ ਤਾਂ ਇਹ ਚੀਜ਼ ਅਲੋਪ ਹੋ ਚੁੱਕੀ ਆ। ਓ ਹੋ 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 ਹੋ, ਬਹੁਤ ਸਾਹ ਚੜ੍ਹ ਗਿਆ। ਦੇਖੋ ਪੌੜੀਆਂ, ਇਹ ਨੱਕ ਦੀ ਸੇਧ ਨਾਲ ਸਿੱਧੀਆਂ। ਥੱਲੇ ਵਿਊ ਦੇਖੋ ਤੁਸੀਂ, ਕਿਸੇ ਨੇ ਕਣਕ ਵੱਢ ਕੇ ਉਸ ਤੋਂ ਬਾਅਦ ਅੱਗ ਲਾਈ ਹੋਈ ਆ। ਪੋਲਿਊਸ਼ਨ, ਚਲੋ ਪੋਲਿਊਸ਼ਨ ਫੈਕਟਰੀਆਂ ਦਾ ਵੀ ਹੁੰਦਾ ਹੀ ਆ, ਇਹ ਵੀ ਸਹੀ। ਲਓ ਜੀ, ਪਹੁੰਚ ਗਏ ਆ ਗਗਨ ਜੀ ਕਾ ਟੀਲਾ। ਸਾਹਮਣੇ ਪਾਰਕ ਆ, ਇਹ ਸਾਹਮਣੇ ਗੋਲਡਨ ਮੰਦਰ, ਗਗਨ ਜੀ ਕਾ ਟੀਲਾ, ਬਹੁਤ ਸੋਹਣੀ ਇਮਾਰਤ। ਦੋਸਤੋ, ਪਹੁੰਚ ਚੁੱਕੇ ਆ ਜੀ ਗਗਨ ਜੀ ਕਾ ਟੀਲਾ, ਜਿਹੜਾ ਕਿ ਬਹੁਤ ਪ੍ਰਾਚੀਨ ਆ ਜੀ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਦ੍ਰੋਪਦੀ ਜੀ ਨੂੰ ਕਿਹਾ ਸੀਗਾ, ma daropiti ਜੀ ਨੂੰ ਕਿਹਾ ਸੀਗਾ ਇੱਥੇ ਆ ਕੇ ਸ਼ਿਵ ਭਗਵਾਨ ਜੀ ਦੀ ਤਪੱਸਿਆ ਕਰਨ, ਤੇ ਉਹਨਾਂ ਨੇ ਇੱਥੇ ਆ ਕੇ ਕੀਤੀ ਸੀ। ਉਸ ਤੋਂ ਬਾਅਦ pandav ਨੇ ਅਗਿਆਤਵਾਸ ਦੇ ਦੌਰਾਨ ਹਰ ਪੂਰਨਮਾਸ਼ੀ ਨੂੰ ਇੱਥੇ ਆ ਕੇ ਤਪੱਸਿਆ ਕੀਤੀ, ਸ਼ਿਵ ਜੀ ਦੀ ਆਰਾਧਨਾ ਕੀਤੀ। ਤੇ ਹਨੂੰਮਾਨ ਜੀ ਦਾ ਮੰਦਿਰ, ਜੈ ਹਨੂੰਮਾਨ ਜੀ। ਪਹਿਲਾਂ ਭਗਵਾਨ ਸ਼ਿਵ ਜੀ ਸ਼ੰਕਰ ਜੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ। ਨੰਦੀ ਮਹਾਰਾਜ ਜੀ ਬੈਠੇ ਹੋਏ ਨੇ ਉਹਨਾਂ ਦੇ ਬਿਲਕੁਲ ਸਾਹਮਣੇ। ਜੈ ਸ਼ਿਵ ਸ਼ੰਕਰ ਭੋਲੇ ਭੰਡਾਰੀ ਜੈ। ਹਰ ਮੱਥਾ ਟੇਕੋ। ਦਾਲ ਮਾਣੀ, ਦਾਲ, ਇਹ ਦਾਲ
ਇਹ ਦਾਲ ਅੱਗੇ ਮਾਣੀ ਬਾਅਦ।
ਇਹ ਫੇਮਸ ਆ ਨਾ ਇੱਧਰਲੇ ਏਰੀਏ ਦੇ, ਦਾਲ ਚੌਲ ਮਾਣੀ। ਆ ਗਈ ਮਾਣੀ। ਇਹ ਸਾਰਿਆਂ ਤੋਂ ਡਿਸ਼ ਖਾਧੀ ਹੋਣੀ ਆ। ਲਓ ਜੀ,
ਪਾਣੀ ਡਰਮੀਆਂ ਦੀ ਬਣਾ ਲਓ।
ਹਾਂਜੀ ਹਾਂਜੀ ਹਾਂਜੀ, ਡਰੰਮੀ ਆ ਲਓ ਫੜੋ ਲੰਗਰ।
ਤੇ ਧੂਣਾ
ਲੱਗ ਜਾਣ ਦੇ ਲੱਗ।
ਹੈ ਅੰਕਲ, ਜੈ ਕਰੋ।
ਅੱਗੋਂ ਆ ਵਿੱਚ।
ਉਈ ਜੈ ਹੋ, ਜੈ ਹੋ। ਇੱਥੇ ਹਵਨ ਕਰਾਉਂਦੇ ਆ। ਓਏ ਬਸ ਬਸ।
ਅੰਗਰ ਆ ਜਾ ਬੇਟਾ।
ਮੰਦਰ ਦਾ ਇਤਿਹਾਸ ਆ ਜੀ, ਤੁਹਾਨੂੰ ਪੜ੍ਹ ਕੇ ਸੁਣਾਉਣਾ। ਗਗਨ ਜੀ ਕਾ ਟਿੱਲਾ ਦਾ ਇਤਿਹਾਸ ਪਾਂਡਵਾਂ ਨਾਲ ਜੁੜਿਆ ਹੋਇਆ ਹੈ। ਅਗਿਆਤਵਾਸ ਕੱਟਣ ਤੋਂ ਪਹਿਲਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਪਾਂਡਵਾਂ ਨੂੰ ਕਿਹਾ ਕਿ ਅਗਿਆਤਵਾਸ ਜਾਣ ਤੋਂ ਪਹਿਲਾਂ ਕਿਸੇ ਸੁਨਸਾਨ ਜਗ੍ਹਾ ਲੱਭ ਕੇ ਉੱਥੇ ਭਗਵਾਨ ਸ਼ਿਵ ਸ਼ੰਕਰ ਜੀ ਦੀ ਪੂਜਾ ਅਰਚਨਾ ਕਰੋ। ਤਦ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਗੱਲ ਮੰਨੇ ਹੋਏ ਸੁਨਸਾਨ ਜਗ੍ਹਾ ਲੱਭਦੇ ਹੋਏ ਇਹਨਾਂ ਪਹਾੜੀਆਂ ਵਿੱਚ ਪਹੁੰਚੇ। ਇਹਨਾਂ ਪਾਂ ਇੱਥੇ ਪਾਂਡਵਾਂ ਨੇ ਅਤੇ ਦਰੋਪਦੀ ਨੇ ਸ਼ਿਵ ਜੀ ਦੀ ਪੂਜਾ ਕੀਤੀ। ਪੂਜਾ ਤੋਂ ਖੁਸ਼ ਹੋ ਕੇ ਭਗਵਾਨ ਸ਼ਿਵ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਅਤੇ ਇੱਕ ਸ਼ਿਵਲਿੰਗ ਦੇ ਦੇ ਕੇ ਵਰਦਾਨ ਦਿੱਤਾ ਕਿ ਭਵਿੱਖ ਵਿੱਚ ਜੋ ਇੱਥੇ ਸੱਚੇ ਮਨ ਅਤੇ ਸ਼ਰਧਾ ਨਾਲ ਪੂਜਾ ਅਰਚਨਾ ਕਰੇਗਾ, ਉਸ ਦੀ ਹਰ ਇੱਛਾ ਪੂਰੀ ਹੋਵੇਗੀ। ਉਸ ਤੋਂ ਬਾਅਦ ਪਾਂਡਵਾਂ ਅਤੇ ਦਰੋਪਦੀ ਦਾ ਅਗਿਆਤਵਾਸ ਸ਼ੁਰੂ ਕਰਨ ਲਈ ਭੇ ਭੇਸ ਬਦਲ ਕੇ, ਜਿਸ ਨੂੰ ਉਸ ਸਮੇਂ ਵਿਰਾਟ ਨਗਰੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਜਿਸ ਜਿਸ ਰਾਜੇ ਵਿਰਾਟ ਦੇ ਦਰਬਾਰ ਵਿੱਚ ਨੌਕਰੀ ਕੀਤੀ। ਅਗਿਆਤਵਾਸ ਦੌਰਾਨ pandav ਹਰ ਪੂਰਨਮਾਸ਼ੀ ਨੂੰ ਕੋਈ ਨਾ ਕੋਈ ਭੇਸ ਬਦਲ ਕੇ ਇਸ ਪਹਾੜੀ 'ਤੇ ਆ ਕੇ ਭਗਵਾਨ ਸ਼ਿਵ ਜੀ ਦੀ ਪੂਜਾ ਕਰਦੇ। ਇਸ ਮੰਦਰ ਦਾ ਇਤਿਹਾਸ ਕਲਯੁੱਗ ਦੇ ਸਮੇਂ ਨਾਲ ਵੀ ਜੁੜਿਆ ਹੋਇਆ ਹੈ। ਕਥਿਤ ਤੌਰ 'ਤੇ ਕਲਯੁੱਗ ਦੇ ਸਮੇਂ ਇੱਕ ਰਾਜਾ ਇਹਨਾਂ ਪਹਾੜੀਆਂ ਦੇ ਥੱਲੇ ਗੁਜ਼ਰ ਰਿਹਾ ਸੀ, ਤਦ ਉਸ ਨੂੰ ਪਹਾੜੀਆਂ ਤੋਂ 'ਤੇ ਕੁਝ ਦਿਖਾਈ ਦਿੱਤਾ ਅਤੇ ਰਾਜੇ ਨੇ ਉੱਪਰ ਜਾ ਕੇ ਦੇਖਿਆ ਤਾਂ ਇੱਕ ਸ਼ਿਵਲਿੰਗ ਦਿਖਾਈ ਦਿੱਤਾ। ਰਾਜੇ ਨੇ ਦੇ ਘਰੇ ਕੋਈ ਔਲਾਦ ਨਹੀਂ ਸੀ। ਰਾਜੇ ਨੇ ਪੂਜਾ ਕਰਕੇ ਔਲਾਦ ਦਾ ਵਰਦਾਨ ਮੰਗਿਆ ਕਿ ਜੇ ਉਸ ਘਰ ਹੋ ਜਾਏ ਤਾਂ ਉਹ ਪੂਰਨਮਾਸ਼ੀ ਦਿਨ ਇੱਥੇ ਹਵਨ ਕਰੇਗਾ ਕਰਵਾਏਗਾ। ਕੁਝ ਸਮੇਂ ਬਾਅਦ ਉਸ ਉਸ ਘਰ ਇੱਕ ਲੜਕੀ ਨੇ ਜਨਮ ਲਿਆ ਤਾਂ ਰਾਜੇ ਨੇ ਇਸ ਜਗ੍ਹਾ 'ਤੇ ਆ ਕੇ ਹਵਨ ਕਰਾਉਣ ਤੋਂ ਬਾਅਦ ਇਸ ਨਾਮ ਇਸ ਦਾ ਨਾਮ ਗਗਨ ਰੱਖਿਆ। ਉਸ ਸਮੇਂ ਤੋਂ ਇਹ ਜਗ੍ਹਾ ਗਗਨ ਜੀ ਕਾ ਟਿੱਲਾ ਦਾ ਨਾਂ ਨਾਲ ਨਾਮ ਨਾਲ ਮਸ਼ਹੂਰ ਹੈ। ਸਾਹਮਣੇ ਦੇਖੋ, ਬਿਲਕੁਲ ਸਾਹਮਣੇ ਉਹ ਖੇਤਾਂ ਨੂੰ ਅੱਗ ਲਾਈ ਸੀ ਕਿ ਜਦੋਂ ਕਣਕ ਕੱਟ ਲਈ ਸੀ ਅਤੇ ਉਹਦਾ ਕਿਹੜਾ ਸੋਰੀ ਪਰਾਲੀ ਸੀਗੀ ਜਿਹੜੀ, ਇਹਨਾਂ ਨੂੰ ਅੱਗ ਲੱਗੀ ਸੀਗੀ ਪੂਰੀ। ਝੋਨੇ ਝੋਨੇ ਦੀ ਪਰਾਲੀ ਹੁੰਦੀ ਹੈ, ਇਹਦੀ ਪਰਾਲੀ ਹੋਣੀ ਹੈ
ਕਣਕ ਦੀ।
ਨਾੜ। ਅਤੇ ਉਹ ਦੇਖੋ ਕਿੰਨਾ ਪੂਰਾ ਪੂਰੇ ਏਰੀਆ ਨੂੰ ਕਵਰ ਕਰ ਲਿਆ ਉਹਨੇ। ਦੋਸਤੋ, ਫਾਈਨਲੀ ਅਸੀਂ ਟੀਲੇ ਤੋਂ ਥੱਲੇ ਉਤਰ ਆਏ ਹਾਂ ਅਤੇ ਤਕਰੀਬਨ ਸਮਾਂ ਹੋ ਗਿਆ ਜੀ, ਰੱਬ ਤੁਹਾਡਾ ਭਲਾ ਕਰੇ, ਦੋ ਵੱਜ ਕੇ ਸੰਤਾਲੀ ਮਿੰਟ। ਅਤੇ ਇੰਨਾ ਪਸੀਨਾ ਪਸੂਨਾ ਤਾਂ ਕਾਫੀ ਆਇਆ ਹੋਇਆ ਵਾ ਅਤੇ ਠੀਕ ਆ, ਦੁਪਹਿਰ ਦਾ ਟਾਈਮ ਆ, ਗਰਮੀ ਤਾਂ ਹੋਣੀ ਆ। ਵੈਸੇ ਹਵਾ ਵਗੈਰਾ ਚੱਲ ਰਹੀ ਹੈ ਕਾਫੀ ਠੰਡੀ ਠੰਡੀ ਅਤੇ ਇੰਨੀ ਗਰਮੀ ਵੀ ਨਹੀਂ ਲੱਗ ਰਹੀ, ਪਰ ਪਸੀਨਾ ਆਇਆ ਹੋਇਆ ਵਾ।
ਹਾਂਜੀ, ਤੇ ਆਪਣੀ ਗੱਡੀ ਸਾਹਮਣੇ ਲੱਗੀ ਹੋਈ ਹੈ, ਪਾਰਕ ਕੀਤੀ ਹੋਈ ਹੈ। ਇੱਥੋਂ ਕੁਛ ਸੌਫਟ ਡਰਿੰਕ ਵਗੈਰਾ, ਬੱਚਿਆਂ ਲਈ ਟੋਇਜ਼ ਵਗੈਰਾ ਲਵਾਂਗੇ ਤੇ ਉਸ ਤੋਂ ਬਾਅਦ ਨੈਕਸਟ ਇਸ ਨਜ਼ਦੀਕ ਇੱਕ ਜਗ੍ਹਾ ਵਾ ਬਾਬਾ ਤੁਗਲਕ ਸ਼ਾਹ ਦੀ, ਤੇ ਉੱਥੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਤੋ thank you ਤੁਹਾਡਾ ਬਹੁਤ ਬਹੁਤ ਜੀ ਨਾਲ ਜੁੜੇ ਰਹਿਣ ਵਾਸਤੇ। Thank you for watching. Keep ਇਹਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਹੌਸਲਾ ਬਣਿਆ ਰਹਿੰਦਾ ਨਵੇਂ ਨਵੇਂ ਬਲੌਗਸ ਲਈ। Kushav Uggi Vlogs ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ। ਜੈ ਬਾਬੇ ਦੀ।